ਹਾਂਜੀ, ਕੀ ਹਾਲ ਹੈ ਜੀ ਮਿੱਤਰੋ? ਤੇ ਆ ਗਏ ਤੇ ਉੱਪਰ ਤੇ ਬੱਚੇ ਦੇ ਆ ਬਿਠਾ ਤੇ ਉੜ ਗਏ ਇੱਕ ਦੋ ਤੇ ਉੜ ਕੇ ਦੁਬਾਰੇ ਬੈਠ ਗਏ ਐ। ਕਰੋ ਚੈੱਕ, ਬੈਠੇ ਬੱਚੇ। ਤੇ ਇਹ ਨਵੇਂ ਬੱਚੇ ਆ ਮਿੱਤਰੋ, ਦੋ ਬੱਚੇ ਹੋਰ ਲਿਆਂਦੇ ਆਪਾਂ ਨੇ ਨਵੇਂ। ਤੇ ਕਬੂਤਰ ਜੋੜੀਆਂ ਤੋੜਤੀਆਂ ਇੱਕ ਦੋ, ਉਹ ਵੀ ਦਿਖਾਉਂਦੇ ਆ ਸਾਨੂੰ ਕਿਹੜਾ ਕਿਹੜਾ ਕਬੂਤਰ ਤੋੜਿਆ, ਕਿਹੜੀ ਕਬੂਤਰੀ। ਤੇ ਹੁਣ ਚੱਲਦੇ ਆਂ ਜੀ ਉੱਪਰ, ਉੱਪਰ ਵਾਲੇ ਕਬੂਤਰਾਂ ਨੂੰ ਵੀ ਪਾ ਦਈਏ ਦਾਣੇ, ਫਿਰ ਜਾਣਾ ਹੈ ਆਪਾਂ ਨੇ ਖੇਤ ਨੂੰ। ਤੇ ਬੱਚੇ ਬੈਠੀ ਜਾਂਦੇ ਆ ਬਾ ਉੜ ਉੜ ਕੇ ਆਪਣੇ ਆਪ ਆ। ਦੇਖੋ ਬਾ ਇਦਾਂ ਹੀ ਲੱਗ ਲੁੱਗ ਜਾਣੇ ਇਹ ਸਾਰੇ ਬੱਚੇ ਖੁੱਲੇ ਬੈਠੇ, ਕੋਈ ਟੈਨਸ਼ਨ ਨਹੀਂ, ਖੋਂਦਾ ਜਿਹਨੇ ਖੋਏ ਜਾਣਾ। ਤੇ ਬਾਕੀ ਇਹ ਕਬੂਤਰੀਆਂ ਅੜਾਈਆਂ ਸੀ ਮਿੱਤਰੋ ਕੱਲ ਦੋ, ਇਹ ਬਹੁਤ ਸੋਹਣਾ ਉੜੀਆਂ ਕੱਲ ਚਾਰ ਵਜੇ ਬੈਠੀਆਂ, ਨੌ ਵਜੇ ਕੱਢੀਆਂ ਦੀਆਂ, ਚਾਰ ਵਜੇ ਬੈਠੀਆਂ ਤੇ ਵਧੀਆ ਉੜ ਗਈਆਂ। ਦੇਖਦੇ ਆ ਹੁਣ। ਬਾਕੀ ਇੱਧਰ ਬੈਠੇ ਆ ਬੱਚੇ, ਇਹ ਵੀ ਬੱਚੇ ਕੱਲ ਬਹੁਤ ਸੋਹਣਾ ਉਡੇ, ਇਹ ਵੀ ਤਿੰਨ ਚਾਰ ਘੰਟੇ ਲਾ ਗਏ। ਹੁਣ ਲਗਾਤਾਰ ਕੱਢਾਂਗੇ, ਮੌਸਮ ਲੱਗ ਗਿਆ ਦਿਨ ਲੱਗਣ ਤੇ ਧੁੱਪਾਂ ਨਿਕਲਣ ਲੱਗ ਗਈਆਂ। ਜੇ ਇਦਾਂ ਹੀ ਧੁੱਪਾਂ ਨਿਕਲਦੀਆਂ ਰਹੀਆਂ ਤਾਂ ਬੱਚੇ ਆਪਣੇ ਸਾਰੇ ਉੜ ਜੂਗੇ, ਵਧੀਆ ਅੜਾ ਕੇ ਰੋਕ ਹੋ ਜੂਗੇ। ਤੇ ਬਾਕੀ ਇੱਕ ਛਤਰੀ ਤੇ ਹੋ ਗਏ ਇਕੱਠੇ ਬੱਚੇ। ਤੇ ਹੁਣ ਚੱਲਦੇ ਆ ਮਿੱਤਰੋ ਉੱਪਰ, ਉੱਪਰ ਵਾਲੇ ਕਬੂਤਰਾਂ ਨੂੰ ਪਾਈਏ ਦਾਣਾ, ਡੋਲੀ ਵਾਲਿਆਂ ਨੂੰ ਤੇ ਬੱਚਿਆਂ ਨੂੰ ਦੇ ਦੂੰਗੇ ਚੋਗਾ। ਤੇ ਚੱਲਦੇ ਆ ਉੱਪਰ। ਲਓ ਜੀ, ਦਾਣਿਆਂ ਦਾ ਡੱਬਾ ਲੈ ਲਿਆ ਤੇ ਪਹੁੰਚ ਗਏ ਆ ਉੱਪਰ ਕੋਠੇ ਤੇ। ਤੇ ਖੋਲਦੇ ਆ ਡੋਲੀ ਵਾਲੇ ਕਬੂਤਰਾਂ ਨੂੰ, ਆਪਣਾ ਪਾ ਲਈਏ। ਤੇ ਲਓ ਜੀ, ਲਓ ਜੀ, ਆ ਗਏ ਆ ਮਿੱਤਰੋ ਉੱਪਰ। ਤੇ ਬੋਰਡ ਹਟਾ ਦਈਏ, ਬੋਰਡ ਨੂੰ ਕਰ ਦਈਏ ਸਾਈਡ ਤੇ, ਤੇ ਧੁੱਪ ਲੱਗੇ ਖੁੱਡਿਆਂ ਚ ਐਨ। ਤੇ ਇਹ ਵੀ ਤਾਰ ਦਈਏ ਕੱਪੜਾ, ਬਾਛੜ ਜਾਂਦੀ ਏ ਤਾਂ ਕਰਕੇ ਲਾਉਣਾ ਪੈਂਦਾ ਏ। ਬਾਕੀ ਇਹ ਖੁੱਡਾ ਤਾਂ ਆਪਣਾ ਬਿਲਕੁਲ ਨਹੀਂ ਚੋਂਦਾ, ਉਹ ਦੂਸਰੇ ਖੁੱਡੇ 'ਚ ਮੂਰੇ ਮੂਰੇ ਇਹ ਚੋਂਦਾ ਏ। ਉਹ ਜਦੋਂ ਹੁਣ ਬਰਸਾਤਾਂ ਹਟ ਜੂਗੀਆਂ, ਮੀਂਹ ਪਏ ਬਹੁਤ ਰਹੇ ਐ, ਫਿਰ ਉਹਨੂੰ ਵੀ ਕਰ ਦਾਂਗੇ ਸੈੱਟ, ਉਹ ਵੀ ਹਟਾ ਦਾਂਗੇ ਚੋਣੇ ਤੋਂ। ਤੇ ਲੋ ਜੀ, ਖੋਲ ਤੇ ਆਏ ਡੋਲੀ ਤੇ ਖੋਲਦੀ ਹੁਣ ਇਹ ਵੀ ਕਬੂਤਰ ਖੁੱਡਿਆਂ ਵਾਲੇ, ਜਿੰਦੇ ਖੋਲ ਕੇ ਬੱਲਬ ਕਰਦੀ ਏ ਬੰਦ ਤੇ ਪਾਣੀ ਕੱਢਦੀ ਏ ਇਹਨਾਂ ਨੂੰ ਬਾਹਰ ਡੋਲੀ ਵਾਲਿਆਂ ਨੂੰ ਤੇ ਪਾਉਂਦੇ ਆ ਦਾਣੇ ਮਿੱਤਰੋ। ਲਓ ਜੀ ਮਿੱਤਰੋ, ਇੱਕ ਤਾਂ ਲਿਆਂਦੀ ਇਹ ਕਬੂਤਰੀ, ਠੀਕ ਹੈ ਜੀ, ਇਹ ਜੋੜੀ ਤੋੜਤੀ ਇਹਦੀ, ਇਹਦੇ ਨਾਲ ਦਾ ਸੁਰਖਾ ਉੱਧਰ ਬੈਠਾ ਏ ਖੁੱਡੇ 'ਚ। ਤੇ ਇਹਦੇ ਬੱਚੇ ਸੀ ਦੋ, ਉਹ ਵੀ ਰੱਖਦੇ ਆ। ਤੇ ਬਾਕੀ ਦੋ ਕਬੂਤਰ ਆਪਣੇ ਬਿਮਾਰ ਹੈ ਮਿੱਤਰੋ ਇਹਨਾਂ 'ਚ, ਇੱਕ ਇਹ ਤੇ ਇੱਕ ਇਹ ਡੱਬਾ, ਦੋਨੋਂ ਭਰਾ ਏ ਤੇ ਦੋਨੋਂ ਹੀ ਬਿਮਾਰ ਜੇ ਲੱਗਦੇ ਆ ਥੋੜੇ ਜਿਹਾ। ਦੇਖੋ ਪਿੱਠਾਂ ਇਹ ਇਹਨਾਂ ਦੀਆਂ ਹੀ ਇਹ ਬਦਲੀਆਂ ਵੀਆਂ, ਤੇ ਇਹਨਾਂ ਨੂੰ ਦਵਾਂਗੇ ਅੱਜ ਦਵਾਈ, ਪਾਊਡਰ ਪਾਵਾਂਗੇ ਤੇ ਪਾਣੀ ਚੱਕਦੀ ਇਹਨਾਂ ਦਾ। ਇਹਨਾਂ ਨੂੰ ਪਿਆਸੇ ਰੱਖ ਕੇ ਨਾ ਅੱਜ ਇਹਨਾਂ ਨੂੰ ਪਾਊਡਰ ਸਾਰੇ ਕਬੂਤਰਾਂ ਨੂੰ ਪਿਲਾਉਣਾ ਏ, ਉਹ ਲੈ ਕੇ ਆਉਣਾ ਏ ਤੇ ਦੱਸਾਂਗੇ ਕਿਹੜਾ ਏ ਪਾਊਡਰ, ਉਹ ਕੀ ਗੱਲਬਾਤ ਹੈ, ਤੇ ਲਿਆਵਾਂਗੇ, ਉਹ ਪਾਵਾਂਗੇ ਇਹਨਾਂ ਨੂੰ ਮਿੱਤਰੋ। ਲਿਕਸਨ ਦਾ ਪਾਊਡਰ ਹੈ ਮੇਰੇ ਖਿਆਲ ਤੇ, ਲਿਕਸਨ ਹੈ, ਪਤਾ ਨਹੀਂ ਕਿਹੜਾ ਹੈ, ਕਿਆ ਨਾਮ ਹੈ ਉਹਦਾ, ਦੇਖਣਾ ਪੈਣਾ। ਬਾਕੀ ਇਹ ਕਬੂਤਰ ਤੇ ਰੋੜੀ ਕੱਢਦੀ ਹੈ ਬਾਹਰ ਪਿੱਲੀ ਇੱਟ, ਤੇ ਜੋੜੀਆਂ ਵਾਲੇ ਖਾ ਲੂੰਗੇ ਤੇ ਡਰਿੰਕਰਾਂ ਨੂੰ ਧੁੱਪ ਲਵਾਉਂਦੇ ਆ। ਤੇ ਇੱਧਰ ਵੀ ਖੋਲ ਲਏ ਆ, ਬੱਲਬ ਕਰਦੀ ਹੈ ਬੰਦ। ਠੀਕ ਹੈ ਜੀ, ਪਾਣੀ ਦਾ ਡਰਿੰਕਰ ਬਾਹਰ ਕੱਢ ਕੇ ਜੋੜੀ ਵਾਲਿਆਂ ਨੂੰ ਰੱਖ ਦਈਏ। ਲਓ ਜੀ, ਪਾਣੀ ਰੱਖਦੇ ਆ, ਇਹ ਬੱਲਬ ਕਰਤੇ ਆ ਬੰਦ। ਇੱਕ ਤਾਂ ਕਬੂਤਰ ਤੋੜਿਆ ਮਿੱਤਰੋ, ਇਹ ਇਹ ਬੈਠਾ ਸਰਖਾ, ਠੀਕ ਹੈ ਜੀ। ਇੱਕ ਇਹ ਫਿਰਦਾ ਸ਼ਾਹ ਖੜੀ ਦਾ, ਇਹ ਵੀ ਲਿਆਂਦਾ। ਇਹ ਹੋਰ ਪਾਸੇ ਜੋੜੀਆਂ ਲਾਈਆਂ ਵੀ ਆਂਦੀਆਂ, ਇਹ ਤੋੜਤੇ ਦੋ। ਤੇ ਬਾਕੀ ਇਹਨਾਂ ਦੇ ਡੋਲੀਆਂ ਦੇ ਵੀ ਖੋਲ ਦਈਏ ਗੇਟ, ਆ ਜਾਊਂਗੇ ਬਾਹਰ, ਪਾਣੀ ਪੂਣੀ ਪੀ ਲੂੰਗੇ। ਤੇ ਦਾਣਿਆਂ ਦੀ ਟਰੇ ਪਈ ਆ, ਦਾਣੇ ਚੱਕ ਕੇ ਰੱਖ ਦਈਏ ਬਾਹਰ, ਇਹ ਲਾ ਦਿੰਦੇ ਆ। ਖਾਣ ਦੋ ਮਿੱਤਰੋ ਇਹਨਾਂ ਨੂੰ ਦਾਣੇ। ਲਓ ਜੀ, ਤੇ ਓਕੇ ਆ ਮਿੱਤਰੋ, ਬਸ ਹੁਣ ਬਸ ਇਦਾਂ ਹੀ ਆਪਣਾ ਡੇਲੀ ਰੂਟੀਨ ਹੈ, ਕਰੀ ਜਾਂਦੇ ਆ ਮਿਹਨਤ ਤੇ ਦੇਖਦੇ ਆ ਬਾਬਾ ਸੁੱਖ ਰੱਖੇ। ਬਾਕੀ ਕਬੂਤਰ ਕਰੋ ਚੈੱਕ, ਇਹਨੇ ਵੀ ਅੰਡੇ ਧਰੇ ਵੇ ਆ ਇਹ ਨੀਚੇ, ਬਾਕੀ ਇਹਨੇ ਵੀ ਦੋ ਅੰਡੇ ਦਿੱਤੇ ਹੋਏ ਆ। ਓਕੇ ਆ ਕੰਮ, ਮੈਂ ਚੱਲਦੇ ਹੁਣ ਬਾਹਰ। ਹਾਂਜੀ, ਲੋ ਬਈ ਮਿੱਤਰੋ, ਆ ਗਏ ਆ ਖੇਤਾਂ 'ਚ ਤੇ ਬਾਪੂ ਲੱਗਿਆ ਵਾ ਖੇਤ ਬਾਣ। ਆਪਾਂ ਆਏ ਲੇਟ, ਗਏ ਵੇ ਤੇ ਕਿਥੀ ਤੇ ਬਾਤ ਆਏ ਪਾੜ ਪਾੜ ਮਾਰਤੇ ਆ, ਹਵਾ ਲੱਗ ਲੂਗੀ ਤੇ ਦੇਖਦੇ ਆ ਫਿਰ ਲਾਵਾਂਗੇ ਇਹਦੇ ਵਿੱਚ ਆਲੂ। ਚੱਲਦੇ ਆ ਹੁਣ, ਤਵੀਆਂ ਇਕੱਠੀਆਂ ਕਰਾ ਦਈਏ ਮਿੱਤਰੋ। ਬਾਕੀ ਡਨ ਹੈ, ਬੱਚੇ ਬੈਠੇ ਹੋਏ ਸੀ ਛਤਰੀਆਂ ਤੇ, ਉੜੇ ਵੇ ਤੇ ਦੋ ਤਿੰਨ, ਹੁਣ ਜਦ ਘਰ ਤੇ ਆਏ ਆ ਜੂਗੇ, ਕੋਈ ਚੱਕਰ ਨਹੀਂ ਆਪਾਂ ਨੂੰ ਐਡਾ। ਬਾਕੀ ਖੇਤ ਬਾਸੇ ਗਿੱਲਾ ਬਹੁਤ ਆ, ਮੀਂਹ ਪੈਣੇ ਦਾ ਹਟਣੇ ਦਾ ਨਾਮ ਨਹੀਂ ਲੈਂਦਾ ਦਾ, ਬੱਦਲ ਜਿਹਾ ਹੁੰਦਾ ਇਹ ਹਾਲ ਵੀ ਬਾ ਹੁਣ ਨਾ ਆਵੇ ਰੱਬਾ, ਬਹੁਤ ਪਾ ਲਿਆ। ਬਾਕੀ ਚੱਲਦੇ ਆ ਹੁਣ ਮਿੱਤਰੋ, ਤਵੀਆਂ ਇਕੱਠੀਆਂ ਕਰਾ ਦਈਏ। ਬਾਕੀ ਓਕੇ ਹੈ ਕੰਮ। ਆਹ ਰਸਤਾ ਬਣਾਇਆ ਬਾਈ ਤੇ ਡਨ ਹੈ। ਲਓ ਜੀ, ਬਾਈ ਦੀਆਂ ਸ਼ਾਮ ਨੂੰ ਤੋੜਾਂਗੇ ਕੁੱਕੜੀਆਂ, ਪੱਕ ਗਈਆਂ, ਇਹ ਤੋੜ ਕੇ ਰੱਖ ਲੈਣੀਆਂ ਤੇ ਟਾਂਡੇ ਫਿਰ ਪਾ ਦੇਣੇ ਵਿੱਚੇ। ਆ ਗਿਆ ਝੋਟਾ। ਹਾਂਜੀ, ਲੋ ਬਈ ਮਿੱਤਰੋ, ਖੇਤ ਦੇ ਆਏ ਬਾਹ, ਹੁਣ ਚੱਲਦੇ ਆ ਘਰ ਨੂੰ ਤੇ ਟਾਈਮ ਹੋ ਗਿਆ ਇੱਕ ਵੱਜ ਗਿਆ, ਜਾ ਕੇ ਦੇਖਦੇ ਆ ਕਬੂਤਰ ਖੇਤ ਦੇ ਆ ਬਾਹਰ। ਚੱਲਦੇ ਆ ਹੁਣ ਮਿੱਤਰੋ ਘਰ ਨੂੰ।
ਹਾਂਜੀ, ਲੋ ਬਈ ਮਿੱਤਰੋ, ਪਾ ਦਈਏ ਹੁਣ ਬੱਚਿਆਂ ਨੂੰ ਪਾਣੀ। ਤਾਰ ਲਏ ਆ ਸਾਰੇ ਤੇ ਬੱਚਿਆਂ ਨੂੰ ਪਾਣੀ ਰੱਖ ਦਈਏ ਹੁਣ, ਤੇ ਫਿਰ ਪਾਉਂਦੇ ਆ ਇਹਨਾਂ ਨੂੰ ਦਾਣੇ। ਤੇ ਬਾਕੀ ਇਹਨਾਂ ਨੂੰ ਕਬੂਤਰੀਆਂ ਨੂੰ ਬਦਾਮ ਪਾਤੇ ਆ, ਦਾਣੇ ਪਾਤੇ ਆ ਤੇ ਨੀਚੇ ਵੀ ਦਾਣੇ ਪਾਤੇ ਆ ਇਹਨਾਂ ਨੂੰ ਵੀ, ਇਹਨਾਂ ਨੇ ਵੀ ਖਾ ਲਏ ਆ। ਤੇ ਬਸ ਹੁਣ ਉੱਪਰ ਵਾਲੇ ਰਹਿ ਗਏ ਬੱਚੇ ਬੱਚੇ, ਇਹਨਾਂ ਨੂੰ ਪਾਣੀ ਰੱਖ ਕੇ ਫਿਰ ਪਾਉਂਦੇ ਆ ਦਾਣੇ। ਤੇ ਲੋ ਬਈ ਮਿੱਤਰੋ, ਆ ਗਏ ਆ ਉੱਪਰ ਤੇ ਦਾਣੇ ਪਾਤੇ ਆ ਕਬੂਤਰਾਂ ਨੂੰ, ਡੋਲੀ ਵਾਲਿਆਂ ਨੂੰ ਵੀ, ਬੱਚਿਆਂ ਨੂੰ ਚੋਗਾ ਦੇ ਦੂੰਗੇ। ਤੇ ਬਾਕੀ ਇੱਧਰ ਵੀ ਖੋਲਤੇ ਆ, ਇਹਨਾਂ ਨੂੰ ਵੀ ਪਾਤੇ ਆ ਦਾਣੇ, ਹੋਰ ਪਾ ਦਾਂਗੇ ਬੜੀ ਟਰੇ 'ਚ। ਤੇ ਬਾਕੀ ਸਵੇਰੇ ਆਪਾਂ ਨੇ ਬੱਚਿਆਂ ਨੂੰ ਦਿਆ ਸੀ ਚੋਗਾ, ਆਪਣੇ ਹੱਥੀਂ ਹੈਂਡ ਫੀਡ ਕਰਾਇਆ ਸੀ ਦੁਬਾਰਾ, ਤੇ ਬਾਕੀ ਹੁਣ ਇਹਨਾਂ ਦੇ ਮਾਂ ਪਿਓ ਕਰਾ ਦੇਣਗੇ। ਤੇ ਬਾਕੀ ਮਿੱਤਰੋ ਪਾਤੇ ਆ ਦਾਣੇ ਤੇ ਬੱਦਲ ਹੁੰਦਾ ਏ, ਆਪਾਂ ਨੇ ਜਾਣਾ ਖੇਤ ਨੂੰ, ਬਈਏ ਲੱਗੇ ਵੇ ਕੁੱਕੜੀਆਂ ਤੋੜਨ। ਤੇ ਮਿੱਤਰੋ ਦਾਣੇ ਪਾ ਕੇ ਇਹਨਾਂ ਨੂੰ ਬਸ ਚੱਲਦੇ ਆ ਹੁਣ। ਤੇ ਠੀਕ ਹੈ ਜੀ, ਅੱਜ ਦੀ ਵੀਡੀਓ the and ਇੱਥੇ ਹੀ ਕਰਦੇ ਹਾਂ। ਜੇ ਆਪਣੀ ਵੀਡੀਓ ਵਧੀਆ ਲੱਗੀ ਤਾਂ ਆਪਣੀ ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਤਾਂ ਤੁਹਾਨੂੰ ਆਪਣੀ ਹਰ ਇੱਕ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਜਲਦ ਤੋਂ ਜਲਦ ਮਿਲ ਸਕੇ। ਮਿਲਦੇ ਹਾਂ ਜੀ ਆਪਾਂ ਆਪਣੀ ਨੈਕਸਟ ਵੀਡੀਓ ਦੇ ਵਿੱਚ। ਧੰਨਵਾਦ।